ਘਰ ਤੋਂ ਬਾਹਰ ਬਾਲਣ ਚੁਗਣ ਗਈ ਇਕੱਲੀ ਮਹਿਲਾ ਨੂੰ ਦੇਖ ਪਿੰਡ ਦੇ ਬੰਦਿਆਂ ਨੇ ਕੀਤਾ ਅਜਿਹਾ ਹਾਲ ਕਿ ਜਦੋਂ ਪਰਿਵਾਰ ਨੇ ਦੇਖਿਆ ਤਾਂ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਿੰਡ ਬਲੂਰ ਰੋਪੜ ਨਹਿਰ ਵਿਖੇ ਬਾਲਣ ਚੁਗਣ ਗਈ ਔਰਤ ਵੱਲੋਂ ਪਿੰਡ ਦੇ ਕੁਝ ਲੋਕਾਂ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪੀੜਤ ਔਰਤ ਉਸਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਉਹ ਆਪਣੇ ਛੋਟੇ ਲੜਕੇ ਦੇ ਨਾਲ ਰੋਪੜ ਨਹਿਰ ਤੇ ਬਾਲਣ ਚੁਗਣ ਗਈ ਹੋਈ ਸੀ ਤਾਂ ਕੁਝ ਲੋਕਾਂ ਵੱਲੋਂ ਉਸ ਨੂੰ ਮਾੜਾ ਚੰਗਾ ਬੋਲਿਆ ਗਿਆ ਤੇ ਉਸ ਦੀ ਕੁੱਟਮਾਰ ਵੀ ਕੀਤੀ ਹੈ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਜਿਸ ਤੋਂ ਬਾਅਦ ਪੀੜਤ ਔਰਤ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੋਈ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜੀ, ਮੈਂ ਬਾਲਣ ਚੁਗਣ ਗਈ ਸਾਂ ਦੀ।
ਕਿੱਥੇ ਗਏ ਸੀ?
ਵੀ ਰੋਪੜ ਤੇ ਜੀ।
ਨਹਿਰ ਤੇ?
ਸਰਕਾਰੀ ਥਾਂ ਤੇ, ਹਾਂਜੀ, ਸਰਕਾਰੀ ਥਾਂ ਹੈ, ਉੱਥੇ ਮੈਂ ਗਈ ਸਾਂ।
ਹਾਂਜੀ।
ਮੈਨੂੰ ਗਾਲਾਂ ਮੰਦੇ ਦਿੰਦਾ, ਕਹਿੰਦਾ ਕਿਉਂ ਇੱਥੇ ਫਿਰ ਵੀ ਜ਼ਿਮੀਂਦਾਰ।
ਨਹੀਂ, ਉੱਥੇ ਕੌਣ ਆਇਆ? ਉੱਥੇ ਸੀ ਕਿ ਉਹਨਾਂ ਦੀ ਜ਼ਮੀਨ ਸੀ, ਕਿਵੇਂ ਆਇਆ?
ਹਾਂ, ਜ਼ਮੀਨ ਸੀ, ਰਾਹ ਜਾਂਦਾ ਸੀ, ਦੋ ਤਰ੍ਹਾਂ ਦੀ ਜ਼ਮੀਨ ਸੀ। ਮੈਂ ਤਾਂ ਸਾਂਝੀ ਥਾਂ ਤੇ ਫਿਰਦੀ ਸਰਕਾਰੀ ਤੇ, ਮੈਂ ਕਿਹੜਾ ਉਹਨਾਂ ਦੀ ਜ਼ਮੀਨ ਦੇ ਵਿੱਚ ਫਿਰਦੀ ਸਾਂ ਦੀ, ਮੈਂ ਸਰਕਾਰ ਦੀ ਥਾਂ ਤੇ ਫਿਰਦੀ ਸਾਂ ਦੀ।
ਹੂੰ ਹੂੰ ਹਾਂ ਹਾਂ।
ਸਰਕਾਰ ਦੀ ਥਾਂ ਤੇ ਮੈਨੂੰ ਗਾਲਾਂ ਦਿੰਦਾ ਸੀ ਗੰਦੀਆਂ ਗੰਦੀਆਂ, ਕੀ ਕਹਿੰਦਾ ਸੀ ਮੈਨੂੰ, ਬਹੁਤ ਗਲਤ ਸ਼ਬਦ ਬੋਲਦਾ ਸੀ ਮੈਨੂੰ। ਫਿਰ ਮੈਨੂੰ ਘਰੇ ਗਿਆ ਕਰੋ, ਗਾਲਾਂ ਦਿੰਦਾ ਦਿੰਦਾ ਘਰੇ ਗਿਆ, ਚਲ ਘਰੋਂ ਸੋਟੀਆਂ ਲਿਆਂਦੀ, ਫਿਰ ਉਹਦੇ ਨਾਲ ਪਿਓ ਨੂੰ ਲਿਆਇਆ, ਆਦੇ ਪਿਓ ਨੂੰ ਕੁਲਵੰਤ ਨੂੰ ਲਿਆਇਆ। ਫਿਰ ਦੋਵੇਂ ਪਿਓ ਪੁੱਤ ਗੁਰਨਾਮ ਵੀ ਗਲ ਮੇਰੇ ਪੈ ਗਏ, ਗਲੇ ਤੋਂ ਮੈਨੂੰ ਆਣ ਕੇ ਫੜ ਲਿਆ। ਫਿਰ ਮੇਰੇ ਨਾਲ 7 ਸਾਲ ਦਾ ਮੇਰਾ ਬੱਚਾ ਹੈ, ਉਹਦੇ ਵੀ ਨਾਲ ਮਾਰਿਆ ਜੀ।
ਕੀ ਕੋਈ ਜਾਨਵਰਾਂ ਨਾਲ ਭੈੜਾ ਸਲੂਕ?
ਵੀ ਜਾਨਵਰਾਂ ਨੇ ਬਹੁਤ ਭੈੜਾ ਜੀ ਕੁੱਟਿਆ ਮੈਨੂੰ ਉਹਨਾਂ ਨੇ।
ਕੀ ਕੁੱਤਾ ਤੇ ਵੀ ਮਾਰਿਆ?
ਹਾਂਜੀ, ਆਵੇ ਆਵੇ ਸਾਰੇ ਮੇਰੇ ਪਾਟੇ ਕੱਪੜੇ ਜੀ, ਖਿੱਚ ਧਰੂ ਬਹੁਤ ਮੇਰੇ ਨਾਲ ਕੀਤੀ ਉਹਨੇ ਤੇ ਸਾਰੇ ਚੀਜ਼ਾਂ, ਮੇਰਾ ਬੁਰਾ ਹਾਲ ਹੈ ਜੀ, ਬੁਰਾ ਹਾਲ ਮੇਰਾ ਕੀਤਾ ਉਹਨੇ, ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਮੈਨੂੰ, ਮੈਂ ਦੱਸ ਨਹੀਂ ਸਕਦੀ ਜੀ।
ਪਿੱਛੇ ਮਾਰ ਕੇ ਪਿੱਠ ਤੇ ਵੀ? ਹਾਂ ਹਾਂ। ਇੰਨੀ ਕਿ ਬੇਰਹਿਮੀ ਨਾਲ ਕੁੱਟਮਾਰ ਕੀਤੀ। ਹੁਣ ਕੀ ਮੰਗ ਹੈ ਤੁਹਾਡੀ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ।
ਧਮਕੀਆਂ ਦਿੰਦੇ ਨੇ?
ਹਾਂਜੀ, ਬਹੁਤ ਧਮਕੀਆਂ ਦਿੰਦੇ ਨੇ ਆਣ ਆਣ ਕੇ
ਹਾਂ। ਕੀ ਕਹਿੰਦੇ, ਪਿੰਡ 'ਚ ਰਹਿਣ ਨਹੀਂ ਦੇਣਾ ਕਿਤੇ?
ਵੀ ਪਿੰਡ 'ਚ ਨਹੀਂ ਰਹਿਣ ਦੇਣਾ, ਵੀ ਇੱਧਰੋਂ ਲੰਘਣ ਨਹੀਂ ਇਹਨਾਂ ਨੂੰ ਦੇਣਾ, ਵੀ ਸਰਕਾਰ ਦੀ ਥਾਂ ਹੈ, ਸਰਕਾਰ ਜਾਂ ਤਾਂ ਰੋਕੇ ਫੇਰ ਹੀ ਆ, ਸਰਕਾਰ ਦੀ ਥਾਂ ਤੋਂ ਕੋਈ ਨਹੀਂ ਰੋਕ ਸਕਦਾ ਸਾਨੂੰ।
ਹੂੰ ਹੂੰ।
ਸਰਕਾਰ ਦੀ ਥਾਂ ਤੇ ਅਸੀਂ ਹਰ ਥਾਂ ਤੇ ਤੁਰ ਫਿਰ ਸਕਦੇ ਜੀ।
ਹੁਣ ਕਾਰਵਾਈ ਹੋਣੀ ਮੰਗ ਮੰਗ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਮੰਗਨੇ ਅਸੀਂ ਵੀ ਅੱਜ ਮੈਂ ਸਾਂ ਦੀ, ਕੱਲ੍ਹ ਨੂੰ ਹੋਰ ਜਨਾਨੀਆਂ ਵੀ ਜਾਂਦੀਆਂ ਨੇ, ਹੋਰ ਕਿਸੇ ਦੇ ਵੀ ਗਲ ਪੈ ਸਕਦੇ ਆ ਜੀ। ਅਸੀਂ ਇਕੱਲੇ ਤੋਂ ਇਕੱਲੇ ਜਾਣ ਵਾਲੇ ਉੱਧਰ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਉੱਥੇ ਪੁਲਿਸ ਵੱਲੋਂ ਪੀੜਤ ਮਹਿਲਾ ਦੀ ਸ਼ਿਕਾਇਤ ਤੇ ਪਿੰਡ ਦੇ ਹੀ ਦੋ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ।
ਇੱਕ ਨਾ ਪਿੰਡ ਵਲੂਰ ਥਾਣਾ ਗੁਲਗੜੀ ਵਿਖੇ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਔਰਤ ਵੱਲੋਂ, ਜਿਸ ਦਾ ਨਾਮ ਹੈ ਸਰਬਜੀਤ ਕੌਰ, ਉਮਰ ਤਕਰੀਬਨ 29 ਸਾਲ, ਜਿਸ ਵਿੱਚ ਇਹਨੇ ਦੱਸਿਆ ਕਿ ਇਹ ਪਿੰਡ ਦੀ ਨਹਿਰ ਕੋਲੇ ਖੇਤਾਂ ਵਿੱਚੋਂ ਬਾਲਣ ਚੁੱਕਣ ਗਈ ਸੀ ਤੇ ਉੱਥੇ ਹੀ ਪਿੰਡ ਦੇ ਦੋ ਵਿਅਕਤੀਆਂ ਨੇ ਇਹਦੀ ਕੁੱਟਮਾਰ ਕੀਤੀ ਹੈ ਤੇ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਜਿਸ ਦੇ ਤਹਿਤ ਅਸੀਂ ਐਮਐਲਆਰ ਰਿਸੀਵ ਹੋਣ ਤੇ ਕਾਰਵਾਈ ਕਰਦਿਆਂ ਥਾਣਾ ਕੁਲਗੜ੍ਹੀ ਵਿਖੇ ਮੁਕੱਦਮਾ ਨੰਬਰ 21 ਦਰਜ ਕੀਤਾ ਹੈ, ਜਿਸ ਵਿੱਚ ਅਧੀਨ ਧਾਰਾ 126 2 ਬੀਐਨਐਸ, 115 2 ਬੀਐਨਐਸ ਅਤੇ ਐਸਸੀ ਐਸਟੀ ਐਕਟ ਰਾਹੀਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਦੋਸ਼ੀ ਹੋਇਆ ਜੀ ਤੱਕ?
ਦੋਸ਼ੀ ਹਜੇ ਤੱਕ ਅਰੈਸਟ ਨਹੀਂ ਹੋਏ, ਪਰ ਜਲਦ ਅਰੈਸਟ ਕਰ ਲਏ ਜਾਣਗੇ।
ਖੈਰ, ਦੱਸ ਦਈਏ ਕਿ ਮੁਕੱਦਮਾ ਦਰਜ ਕੀਤੇ ਜਾਣ ਤੋਂ ਬਾਅਦ ਪੁਲਿਸ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ ਤੇ ਆਰੋਪੀਆਂ ਨੂੰ ਫੜਨ ਲਈ ਛਾਪੇਮਾਰੀ ਵੀ ਕਰ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।